ਹਾਂਜੀ ਦੋਸਤੋ, ਕੀ ਹਾਲ ਚਾਲ ਆ ਤੁਹਾਡਾ? ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਆ। ਇਸ ਵੀਡੀਓ ਵਿੱਚ ਆਪਣੇ ਕੋਲ ਇੱਕ ਕੇਸ ਆਇਆ ਵਾ, ਜਿਹੜਾ ਵੀਰ ਆਪਣਾ ਫੋਰਨ ਰਹਿੰਦਾ ਵਾ, ਠੀਕ ਹੈ ਜੀ, ਤੇ ਬਾਹਰਲੇ ਮੁਲਕ ਦੇ ਵਿੱਚ ਰਹਿੰਦਾ, ਠੀਕ ਹੈ ਜੀ। ਉਹਨੂੰ ਆਪਾਂ ਕੰਮ ਦੀ, ਠੀਕ ਹੈ, ਪ੍ਰੋਪਰ ਵਧੀਆ ਜਾਣਕਾਰੀ ਦਿੱਤੀ ਹੈ, ਠੀਕ ਹੈ ਜੀ, ਕਿਉਂਕਿ ਵੀਰ ਨੂੰ ਸ਼ੌਂਕ ਸੀਗਾ ਕੰਮ ਕਰਨ ਦਾ ਸੋਸ਼ਲ ਮੀਡੀਆ ਦੇ ਉੱਤੇ, ਤੇ ਆਪਾਂ ਵੀਰ ਨੂੰ ਵਧੀਆ ਤਰੀਕੇ ਦੇ ਨਾਲ ਗਾਈਡ ਕੀਤਾ। ਤੇ ਆਪਾਂ ਤੁਹਾਨੂੰ ਪ੍ਰੋਫਾਈਲ ਦਿਖਾਉਂਦੇ ਆ ਵੀਰ ਦੀ, ਤੇ ਤੁਸੀਂ ਵੀ ਮੇਰੇ ਤੋਂ ਫੇਸਬੁੱਕ ਦਾ ਵਰਕ ਜਿਹੜਾ ਘਰ ਬੈਠੇ ਜਿਹੜੇ ਸਿੱਖ ਸਕਦੇ ਹੋ ਵਧੀਆ ਤੇ ਚੰਗੇ ਤਰੀਕੇ ਦੇ ਨਾਲ। ਓਕੇ ਜੀ, ਆਪਾਂ ਤੁਹਾਨੂੰ ਵੀਰ ਦੀ ਜਿਹੜੀ ਹੈ, ਠੀਕ ਹੈ ਜੀ, ਇੱਧਰਲੇ ਬੰਨੇ ਜਿਹੜੀ ਸਕਰੀਨ ਰਿਕਾਰਡਿੰਗ ਲਾਉਂਦੇ ਆ, ਤੁਸੀਂ ਵੇਖ ਸਕਦੇ ਹੋ। ਜਿੱਦਾਂ ਕਿ ਆਪਾਂ ਵੀਰ ਦੀ ਇੱਧਰਲੇ ਬੰਨੇ ਸਕਰੀਨ ਰਿਕਾਰਡਿੰਗ ਜਿਹੜੀ ਲਾ ਦਿੱਤੀ ਆ, ਤੇ ਇਹਨਾਂ ਦਾ ਨਾਮ ਹੈਗਾ, ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ, ਬਲਵਿੰਦਰ ਸਿੰਘ, ਠੀਕ ਹੈ ਜੀ, ਬਲਵਿੰਦਰ ਸਿੰਘ ਇਸ ਵੀਰੇ ਦਾ ਨਾਮ ਆ, ਠੀਕ ਹੈ ਜੀ। ਤੇ ਫੋਰਨ ਵਿੱਚ ਇਹ ਵੀਰਾ ਜਿਹੜਾ ਰਹਿੰਦਾ ਵਾ, ਠੀਕ ਹੈ ਜੀ। ਆਪਣੇ ਨਾਲ ਵੀਰ ਨੇ ਗੱਲਬਾਤ ਕੀਤੀ ਤੇ ਆਪਾਂ ਸਾਰਾ ਕੁਝ ਬਾਈ ਨੂੰ ਜਿਹੜਾ ਸਮਝਾਇਆ ਚੰਗੇ ਤਰੀਕੇ ਦੇ ਨਾਲ। ਬਲਵਿੰਦਰ ਸਿੰਘ ਬੱਲੀ ਇਹਨਾਂ ਦਾ ਨਾਮ ਆ ਤੇ 3000 ਵੀਰ ਦੇ ਜਿਹੜੇ ਫੋਲੋਵਰ ਆ, ਠੀਕ ਹੈ ਜੀ। ਬਾਈ ਮਿਹਨਤ ਤਾਂ ਪਹਿਲਾਂ ਵੀ ਕੰਮ ਕਰਦਾ ਵਾ, ਠੀਕ ਹੈ ਜੀ, ਵਧੀਆ ਕਰਦਾ ਵਾ, ਵੀਡੀਓ ਅਪਲੋਡ ਕਰਦਾ ਵਾ, ਠੀਕ ਹੈ ਜੀ, ਕਿਉਂਕਿ ਪ੍ਰੋਪਰ ਵੀਰ ਨੂੰ ਕੰਮ ਬਾਰੇ ਜਿਹੜੀ ਨੌਲੇਜ ਨਹੀਂ ਸੀਗੀ। ਤੇ ਫੇਸਬੁੱਕ ਦੇ ਵਿੱਚ, ਠੀਕ ਹੈ ਜੀ, ਤੁਸੀਂ ਵੇਖ ਸਕਦੇ ਹੋ, ਠੀਕ ਹੈ ਜੀ, 2025 ਦੇ ਵਿੱਚ ਕਾਫੀ ਜਿਹੜੇ ਰੂਲ ਆ ਚੇਂਜ ਹੋ ਗਏ ਆ, ਤੇ ਪ੍ਰੋਪਰ ਜਿਹੜੇ 2025 ਦੇ ਵਿੱਚ ਸਾਰੇ ਰੂਲ ਜਿਹੜੇ ਵੀਰ ਨੂੰ ਸਮਝਾਏ ਤੇ ਕੰਮ ਬਾਰੇ ਜਿਹੜੀ ਚੰਗੀ ਜਾਣਕਾਰੀ ਦਿੱਤੀ। ਤੇ ਆਪਾਂ ਇਹਨਾਂ ਦੇ ਪ੍ਰੋਫੈਸ਼ਨਲ ਡੈਸ਼ਬੋਰਡ ਦੇ ਵਿੱਚ ਆਪਾਂ ਜਾਂਦੇ ਆ ਤੇ ਦਿਖਾਉਂਦੇ ਆ, ਤੁਸੀਂ ਤੋਂ ਧਿਆਨ ਨਾਲ ਦਿਖਾਉਂਦੇ ਆ ਆਪਾਂ ਤੁਹਾਨੂੰ, ਠੀਕ ਹੈ ਜੀ। ਜਿੱਦਾਂ ਕਿ ਵੀਰ ਦੇ, ਠੀਕ ਹੈ ਜੀ, ਵੀਕਲੀ ਚੈਲੰਜ ਜਿਹੜਾ ਹਰੇਕ ਹਫ਼ਤੇ ਆਪਾਂ ਤੁਹਾਨੂੰ ਵੀ ਦੱਸਿਆ ਹੋਇਆ ਵੀ ਤੁਸੀਂ ਇਹਨੂੰ ਖੋਲ੍ਹ ਕੇ ਜਿਹੜਾ ਚੈੱਕ ਕਰਿਆ ਕਰੋ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਕਿੰਨੇ ਫੋਲੋਵਰ ਚਾਹੀਦੇ ਆ, ਕਿੰਨੇ, ਠੀਕ ਹੈ ਜੀ, ਤੁਸੀਂ ਕਮੈਂਟ ਬੈਕ ਕਰਨੇ ਆ, ਠੀਕ ਹੈ ਜੀ, ਕਿੰਨੀਆਂ ਤੁਸੀਂ ਪੋਸਟਾਂ, ਰੀਲਾਂ ਜਿਹੜੀਆਂ ਅਪਲੋਡ ਕਰਨੀਆਂ, ਕਿੰਨੀਆਂ ਤੁਸੀਂ ਸ਼ੇਅਰ ਕਰਨੀਆਂ ਵਾ। ਇਹ ਵੀਕਲੀ ਚੈਲੰਜ ਜਿਹੜਾ ਹਰੇਕ ਹਫ਼ਤੇ ਆਪਦਾ ਤੁਸੀਂ ਪੂਰਾ ਕਰਿਆ ਕਰੋ। ਤੇ ਥੱਲੜੇ ਪਾਸੇ ਤੁਸੀਂ ਵੇਖ ਸਕਦੇ ਹੋ ਮੋਨਟਾਈਜੇਸ਼ਨ, ਜਿੱਦਾਂ ਕਿ ਇਸ ਵੀਰ ਦਾ ਜਿਹੜਾ ਨਾਟ ਯੈਟ ਐਲੀਜੀਬਲ ਆਉਂਦਾ ਪਿਆ ਵਾ, ਇਹ ਜਿਹੜਾ ਆਪਾਂ ਐਲੀਜੀਬਲ ਕਰਾ ਕੇ ਦੇਵਾਂਗੇ। ਵੀਰ ਨੂੰ ਚੰਗੀ ਤਰ੍ਹਾਂ ਜਾਣਕਾਰੀ ਦਿੱਤੀ ਆ। ਤੇ ਜਿੱਦਾਂ ਕਿ ਪ੍ਰੋਫਾਈਲ ਰਿਕਮੈਂਡੇਸ਼ਨ ਜਿਹੜੀ ਗ੍ਰੀਨ ਆ ਤੇ ਮੋਨਟਾਈਜੇਸ਼ਨ ਵੀ ਵੀਰ ਦੀ ਜਿਹੜੀ ਗ੍ਰੀਨ ਕਰਾ ਕੇ ਦੇਵਾਂਗੇ। ਤੇ ਉਦੋਂ ਬਾਅਦ ਆਪਾਂ ਜਾਂਦੇ ਆ ਜੀ ਨੈਕਸਟ ਸਟੈਪ ਦੇ ਵਿੱਚ। ਇਹਦੇ ਵਿੱਚ, ਠੀਕ ਹੈ ਜੀ, ਜਿੱਦਾਂ ਕਿ ਰਿਸਪੌਂਡ, ਠੀਕ ਹੈ ਜੀ, ਟੂ ਕਮੈਂਟ ਜਿਹੜੇ ਲਿਖੇ ਆਉਂਦੇ ਪਏ, ਕਮੈਂਟ ਬੈਕ ਕਰਿਆ ਕਰੋ। ਜੇ ਤੁਹਾਡੀ ਪੋਸਟ ਤੇ ਕੋਈ, ਠੀਕ ਹੈ ਜੀ, ਕਮੈਂਟ ਕਰਦਾ ਵਾ, ਠੀਕ ਹੈ ਜੀ, ਤੇ ਉਹਨੂੰ ਤੁਸੀਂ ਬੈਕ ਕਰਿਆ ਕਰੋ, ਧੰਨਵਾਦ ਕਰਿਆ ਕਰੋ ਉਹਨਾਂ ਦਾ, ਠੀਕ ਹੈ ਜੀ, thanks ਲਿਖਿਆ ਕਰੋ ਵੀਡੀਓ ਦੇ ਥੱਲੇ, ਰੀਲਾਂ ਦੇ ਥੱਲੇ, ਫੋਟੋਆਂ ਦੇ ਥੱਲੇ। ਉਦੋਂ ਬਾਅਦ, ਠੀਕ ਹੈ ਜੀ, ਥੱਲੇ ਆਪਾਂ ਇਨਸਾਈਟ ਦੇ ਵਿੱਚ ਜਾਵਾਂਗੇ ਤੇ ਗ੍ਰੇਟ ਜੌਬ, ਠੀਕ ਹੈ ਜੀ, 8660 ਜਿਹੜੇ ਵੀਰ ਦੇ ਵਿਊ ਆ ਤੁਸੀਂ ਵੇਖ ਸਕਦੇ ਹੋ। ਤੇ ਇੱਥੋਂ ਆਪਦੇ ਤੁਸੀਂ ਵਿਊ ਵਗੈਰਾ ਜਿਹੜੇ, ਠੀਕ ਹੈ ਜੀ, ਇਨਸਾਈਟ ਦੇ ਵਿੱਚੋਂ, ਠੀਕ ਹੈ ਜੀ, ਅਰਨਿੰਗ ਟੋਟਲ, ਤੁਹਾਡੇ ਕਿੰਨੇ ਫੋਲੋਵਰ ਆਏ, ਕਿੰਨੇ ਗਏ, ਠੀਕ ਹੈ ਜੀ, ਕਿੱਥੋਂ ਦੀ ਆਡੀਅੰਸ ਤੁਹਾਨੂੰ ਦੇਖ ਰਹੀ ਹੈ, ਕਿੰਨੇ ਤੁਹਾਡੇ ਨਾਲ ਵੂਮੈਨ ਅਟੈਚ ਆ, ਕਿੰਨੇ ਤੁਹਾਡੇ ਮੈਨ ਆ, ਠੀਕ ਹੈ ਜੀ, ਸਾਰਾ ਕੁਝ ਜਿਹੜਾ ਤੁਸੀਂ ਇਹਦੇ ਚੈੱਕ ਕਰ ਸਕਦੇ ਹੋ। ਪ੍ਰੋਫੈਸ਼ਨਲ ਡੈਸ਼ਬੋਰਡ ਦੇ ਵਿੱਚ ਜਾਣ ਤੋਂ ਬਾਅਦ, ਠੀਕ ਹੈ ਜੀ, ਆਪਾਂ ਜਾਵਾਂਗੇ ਟੂਲਸ ਦੇ ਵਿੱਚ। ਉਦੋਂ ਬਾਅਦ 'ਚ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਟੂਲਸ ਦੇ ਵਿੱਚ ਜਾਣ ਤੋਂ ਬਾਅਦ ਇਸ ਵੀਰ ਦੀ, ਠੀਕ ਹੈ ਜੀ, ਪ੍ਰੋਫਾਈਲ ਰਿਕਮੈਂਡੇਸ਼ਨ ਜਿਹੜੀ ਤੁਸੀਂ ਵੀ ਘਰ ਬੈਠੇ ਜਿਹੜੀ ਵੇਖ ਚੈੱਕ ਕਰ ਸਕਦੇ ਹੋ। ਪ੍ਰੋਫਾਈਲ ਰਿਕਮੈਂਡੇਸ਼ਨ ਜਿਹੜੀ ਤੁਹਾਡੀ ਬਿਲਕੁਲ ਇਦਾਂ ਗ੍ਰੀਨ ਹੋਣੀ ਚਾਹੀਦੀ ਆ। ਜੇ ਤੁਹਾਨੂੰ ਉਹਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ, ਤਾਂ ਉਹ ਤੁਹਾਨੂੰ ਇੱਥੇ ਵਿਚਕਾਰਲੇ ਪਾਸੇ, ਠੀਕ ਹੈ ਜੀ, ਉਹਦੀ ਜਿਹੜੀ ਪ੍ਰੋਬਲਮ ਤੁਹਾਨੂੰ ਦੇਖਣ ਨੂੰ ਮਿਲੂਗੀ।
ਤੇ ਮੋਨਟਾਈਜੇਸ਼ਨ ਦਾ ਜਿਹੜਾ ਸਟੇਟਸ ਆ ਤੁਹਾਡਾ, ਉਹ ਗ੍ਰੀਨ ਹੋਣਾ ਚਾਹੀਦਾ, ਜਿੱਦਾਂ ਕਿ ਇਹਨਾਂ ਦਾ ਬਲੈਕ ਆ ਹੁਣ, ਕਿਉਂਕਿ ਕੰਟੀਨਿਊ ਜਿਹੜਾ ਵਰਕ ਜਿਹੜਾ ਨਹੀਂ ਕਰਦੇ ਪਏ, ਠੀਕ ਹੈ ਜੀ। ਤੇ ਪ੍ਰੋਪਰ ਇਹਨਾਂ ਨੂੰ ਵਰਕ ਬਾਰੇ ਜਿਹੜੀ ਜਾਣਕਾਰੀ ਨਹੀਂ ਸੀਗੀ, ਜਿੱਦਾਂ ਕਿ ਮੈਂ ਹੁਣ ਵੀਰ ਨੂੰ ਸਾਰਾ ਕੁਝ ਗਾਈਡ ਕਰਦਾ ਵਾ ਤੇ ਇਹਨਾਂ ਦੀ ਜਿਹੜੀ ਮੋਨਟਾਈਜੇਸ਼ਨ ਉਹ ਵੀ ਜਿਹੜੀ ਗ੍ਰੀਨ ਹੋ ਜਾਊਗੀ। ਤੇ ਪ੍ਰੋਫਾਈਲ ਦਾ ਸਟੇਟਸ ਜਦੋਂ ਆਪਾਂ ਖੋਲਾਂਗੇ, ਠੀਕ ਹੈ ਜੀ, ਇਹ ਤੁਹਾਡਾ ਬਿਲਕੁਲ ਗ੍ਰੀਨ ਹੋਣਾ ਚਾਹੀਦਾ, ਜਿਵੇਂ ਉੱਪਰਲੇ ਪਾਸੇ ਤੁਸੀਂ ਵੇਖ ਸਕਦੇ ਹੋ। ਅਗਰ ਤੁਹਾਡਾ ਯੈਲੋ ਹੋਇਆ ਵਾ, ਰੈੱਡ ਹੋਇਆ, ਤਾਂ ਤੁਸੀਂ ਆਪਦੀ ਪ੍ਰੋਫਾਈਲ ਜਿਹੜੀ ਮੈਨੂੰ ਦਿਖਾ ਕੇ ਜਿਹੜੀ ਆ ਠੀਕ ਕਰਵਾ ਸਕਦੇ ਹੋ ਤੇ ਚੈੱਕ ਕਰਵਾ ਸਕਦੇ ਹੋ। ਤੇ ਥੱਲੜੇ ਪਾਸੇ ਤੁਸੀਂ ਵੇਖ ਸਕਦੇ ਹੋ ਰਿਕਮੈਂਡੇਸ਼ਨ ਦੇ ਵਿੱਚ, ਠੀਕ ਹੈ ਜੀ, ਐਕਟੀਵੇਟ ਚਾਹੀਦੀ ਹੈ ਤੁਹਾਡੀ ਰਿਕਮੈਂਡੇਸ਼ਨ ਤੇ ਮੋਨਟਾਈਜੇਸ਼ਨ ਜਿਹੜੀ ਹੈ ਨਾਟ ਐਲੀਜੀਬਲ ਆ, ਇਹ ਵੀ ਇੱਥੇ ਐਕਟੀਵੇਟ ਹੋ ਜੂਗੀ ਜਦੋਂ ਪ੍ਰੋਪਰ ਵੀਰ ਕੰਮ ਕਰਨ ਲੱਗ ਗਿਆ। ਤੇ ਮਾਰਕੀਟ ਪਲੇਸ ਜਿਹੜਾ ਤੁਹਾਡਾ ਉਹ ਵੀ ਐਕਟੀਵੇਟ ਹੋਣਾ ਚਾਹੀਦਾ ਵਾ। ਇਸ ਤੋਂ ਬਾਅਦ ਆਪਾਂ ਬੈਕ ਜਾਵਾਂਗੇ ਤੇ ਆਪਾਂ ਜਾਵਾਂਗੇ, ਠੀਕ ਹੈ ਜੀ, ਉਸ ਤੋਂ ਬਾਅਦ ਮੋਨਟਾਈਜੇਸ਼ਨ ਦੇ ਵਿੱਚ। ਮੋਨਟਾਈਜੇਸ਼ਨ ਦੇ ਵਿੱਚ ਜਾਣ ਤੋਂ ਬਾਅਦ ਦੇਖੋ ਤੁਸੀਂ ਧਿਆਨ ਨਾਲ, ਇਸ ਵੀਰ ਨੂੰ, ਠੀਕ ਹੈ ਜੀ, ਜਿਹੜਾ ਟੂਲ ਮਿਲਿਆ ਹੋਇਆ ਪਾਰਟਨਰਸ਼ਿਪ ਐਡ ਦਾ ਮਿਲਿਆ ਹੋਇਆ ਵਾ, ਜਿਹਦੇ ਤੋਂ ਕਿ ਇਨਕਮ ਵਗੈਰਾ ਜਿਹੜੀ ਨਹੀਂ ਹੁੰਦੀ, ਠੀਕ ਹੈ ਜੀ। ਸਟਾਰ ਵਗੈਰਾ ਜਿਹੜਾ ਇਹਨਾਂ ਦਾ ਇਨ ਰਿਵਿਊ ਦੇ ਵਿੱਚ ਪਿਆ ਹੋਇਆ, ਕਿਉਂਕਿ ਇਹਨਾਂ ਨੂੰ ਮਿਲ ਚੁੱਕਿਆ ਸੀ ਤੇ ਪੋਸਟ ਵਗੈਰਾ ਤੋਂ ਜਿਹੜੀ ਗਲਤ ਅਪਲੋਡ ਕੀਤੀਆਂ ਜੋ, ਠੀਕ ਹੈ, ਨੌਲੇਜ ਤੋਂ ਬਾਹਰ ਸੀਗੀਆਂ, ਰੂਲਾਂ ਦੇ ਖਿਲਾਫ ਸੀਗੀਆਂ, ਉਹਦੇ ਕਰਕੇ, ਠੀਕ ਹੈ ਜੀ, ਸੈੱਟ ਬਿੱਟ ਹੋ ਜਾਊਗਾ ਤੇ ਇਹ ਉੱਪਰਲੇ ਪਾਸੇ ਟੂਲਸ ਦੇ ਵਿੱਚ ਲਿਆ ਦਾਂਗੇ ਇਹਨੂੰ। ਨਾਟ ਯੈਟ ਐਲੀਜੀਬਲ ਦੇ ਵਿੱਚ, ਠੀਕ ਹੈ ਜੀ, ਕੰਟੈਂਟ ਟੂਲ ਜਿਹੜਾ ਵੀਰ ਨੂੰ ਆਪਾਂ ਲੈ ਕੇ ਦੇਣਾ ਵਾ ਤੇ ਇਸੇ ਟੂਲ ਦੇ ਉੱਤੋਂ, ਠੀਕ ਹੈ ਜੀ, ਫੋਟੋਆਂ, ਵੀਡੀਓ, ਰੀਲਾਂ ਤੋਂ ਜਿਹੜੀ ਇਨਕਮ ਹੁੰਦੀ ਆ। ਜੇ ਤੁਸੀਂ ਵੀ ਇਹ ਟੂਲ ਲੈਣਾ ਚਾਹੁੰਦੇ ਹੋ ਤਾਂ ਪ੍ਰੋਪਰ ਜਾਣਕਾਰੀ ਲਓ ਤੇ ਕਿੱਦਾਂ ਲੈਣਾ ਵਾ, ਕਿੱਦਾਂ ਕੰਮ ਕਰਨਾ ਵਾ, ਠੀਕ ਹੈ ਜੀ, ਕੀ ਇਹਦਾ ਬੈਨੀਫਿਟ ਆ, ਕੀ ਇਹਦਾ ਨੁਕਸਾਨ ਆ, ਠੀਕ ਹੈ ਜੀ, ਕਿਵੇਂ ਆਪਾਂ ਲਵਾਂਗੇ, ਕਿਵੇਂ ਆਪਣੇ ਖਾਤੇ 'ਚ ਪੈਸੇ ਆਉਣਗੇ, ਅਕਾਊਂਟ ਨੰਬਰ ਦੇ ਵਿੱਚ, ਸਾਰਾ ਕੁਝ A to Z ਸਾਰਾ ਕੁਝ ਤੁਸੀਂ ਮੇਰੇ ਤੋਂ ਸਿੱਖ ਸਕਦੇ ਆ ਤੇ ਸੌਖੇ ਤਰੀਕੇ ਦੇ ਨਾਲ ਸਿੱਖ ਸਕਦੇ ਆ। ਇਹ ਤੋਂ ਬਾਅਦ ਆਪਾਂ ਵੀਰ ਦੇ ਜਾਵਾਂਗੇ ਪੇ ਆਊਟ ਦੇ ਵਿੱਚ, ਠੀਕ ਹੈ ਜੀ। ਪੇ ਆਊਟ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਆ, ਠੀਕ ਹੈ ਜੀ, ਇਹਨਾਂ ਦੇ ਇੱਥੇ ਜਿਹੜਾ, ਠੀਕ ਹੈ ਜੀ, ਕੋਈ ਵੀ ਪੇ ਆਊਟ ਜਿਹੜਾ ਨਹੀਂ ਲੱਗਾ ਤੇ ਆਪਾਂ ਵੀਰ ਦੇ ਨਾਲ ਗੱਲਬਾਤ ਕਰਕੇ ਇਹਨਾਂ ਦਾ ਪੇ ਆਊਟ ਵਗੈਰਾ ਜਿਹੜਾ ਨਾਲ ਲਿੰਕ ਕਰ ਦਾਂਗੇ। ਜਿਹੜਾ ਵੀਰ ਕਹੂਗਾ ਖਾਤਾ ਨੰਬਰ ਵਗੈਰਾ ਜਿਹੜਾ ਅਟੈਚ ਕਰਕੇ ਦੇਵਾਂਗੇ, ਠੀਕ ਹੈ ਜੀ। ਤੇ ਜੇ ਤੁਸੀਂ ਵੀ ਘਰ ਬੈਠੇ, ਠੀਕ ਹੈ ਜੀ, ਫੇਸਬੁੱਕ ਦਾ ਵਰਕ ਸਿੱਖਣਾ ਚਾਹੁੰਦੇ ਹੋ, ਅਕਾਊਂਟ ਨੰਬਰ ਚੇਂਜ ਕਰਵਾਉਣਾ ਚਾਹੁੰਦੇ ਹੋ, ਠੀਕ ਹੈ ਜੀ, ਖਾਤਾ ਨੰਬਰ ਲਵਾਉਣਾ ਚਾਹੁੰਦੇ ਹੋ, ਕੋਈ ਪ੍ਰੋਬਲਮ ਆ ਗਈ ਤੁਹਾਡੀ ਆਈਡੀ ਤੇ ਉਹਨੂੰ ਠੀਕ ਕਰਵਾਉਣਾ ਚਾਹੁੰਦੇ ਹੋ, ਤੇ ਆਪਾਂ ਹਰ ਵਕਤ ਤੁਹਾਡੇ ਲਈ ਹਾਜ਼ਰ ਰਹਿੰਦੇ ਹਾਂ। ਜਦੋਂ ਮਰਜ਼ੀ ਆਪਣੇ ਨਾਲ ਗੱਲਬਾਤ ਕਰੋ ਤੇ ਆਪਦੀਆਂ ਪ੍ਰੋਬਲਮਾਂ ਜਿਹੜੀਆਂ ਸੋਲਵ ਕਰਵਾਓ। ਓਕੇ ਜੀ, ਧੰਨਵਾਦ।